ਕਹਿੰਦੇ ਕੁਝ ਘੰਟੇ ਬਾਕੀ ਰਹਿ ਗਏ ਆ। ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਤੁਹਾਡਾ ਪਰਿਵਾਰ ਇਸੇ ਤਰ੍ਹਾਂ ਤੰਦਰੁਸਤ ਰਵੇ। ਤੁਸੀਂ ਨਵੇਂ ਸਾਲ ਪਿੱਛੇ ਦੇਖਿਆ ਹੋਣਾ ਕਿ ਪੰਜਾਬ ਦੇ ਕੋਨੇ-ਕੋਨੇ ਦੇ ਉੱਤੇ ਪੰਜਾਬ ਪੁਲਿਸ ਤੈਨਾਤ ਹੈ ਕਿ ਕੋਈ ਛਲਾਰੂ ਕੋਈ ਰੋਲਾ ਰੱਪਾ ਨਾ ਪਾਵੇ। ਹੋਟਲਾਂ ਦੇ ਮਾਲਕਾਂ ਨੂੰ ਸੱਦਿਆ ਜਾ ਰਿਹਾ ਕਿ ਤੁਹਾਡੇ ਹੋਟਲ ਦੇ ਵਿੱਚ ਜੇ ਕੋਈ ਬੰਦਾ ਰਹਿੰਦਾ ਤਾਂ ਉਹਦਾ ਆਈਡੀ ਪ੍ਰੂਫ ਜ਼ਰੂਰ ਰੱਖਿਓ, ਤੇ ਜੇ ਕੋਈ ਹੋਟਲਾਂ ਦੇ ਅੰਦਰ ਅਸਲਾ ਲੈ ਕੇ ਜਾਂਦਾ ਤੇ ਉਸ ਚੀਜ਼ ਤੇ ਵੀ ਜ਼ਰੂਰ ਧਿਆਨ ਦਿਓ, ਤੇ ਆਪਣੇ ਜਿਹੜੇ ਤੁਹਾਡੇ ਹੋਟਲ ਦੇ ਕੈਮਰੇ ਆ, ਰਿਕਾਰਡਿੰਗਾਂ ਹੋ ਰਹੀਆਂ, ਉਹ ਸਭ ਕੁਝ ਸੈੱਟ ਕੀਤਾ ਜਾਵੇ। ਬਹੁਤ ਚੰਗਾ ਉਪਰਾਲਾ ਕਰਦੀ ਪਈ ਆ ਪੰਜਾਬ ਪੁਲਿਸ, ਪਰ ਮੇਰਾ ਕੁਝ ਸਵਾਲ ਉਹਨਾਂ ਲੀਡਰਾਂ ਨੂੰ, ਉਹਨਾਂ ਮੁਲਾਜ਼ਮਾਂ ਨੂੰ ਕਿ ਪੰਜਾਬ ਦੇ ਵਿੱਚ ਲਗਾਤਾਰ ਇੰਨੀਆਂ ਚੋਰੀਆਂ ਹੋ ਰਹੀਆਂ, ਕਿੰਨੇ ਡਾਕੇ ਵੱਜਦੇ ਪਏ, ਕਿੰਨੇ ਗੈਂਗਸਟਰ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ। ਆਪਾਂ ਨਵੇਂ ਸਾਲ ਤੇ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਦੇ ਪਏ ਆ ਕਿ ਪੰਜਾਬ ਦੇ ਵਿੱਚ ਆਪਸ ਵਿੱਚ ਕੋਈ ਮੁੱਠ ਭੇੜ ਨਾ ਹੋ ਜੇ, ਆਪਸ ਵਿੱਚ ਕੋਈ ਲੜ ਨਾ ਪਵੇ, ਨਵੇਂ ਸਾਲ 'ਚ ਖਾਧੀ ਪੀਤੀ ਦੇ ਵਿੱਚ ਕਿਸੇ ਨਾਲ ਲੜਾਈਆਂ ਝਗੜੇ ਨਾ ਹੋ ਜਾਣ। ਪਰ ਜਿਹੜੇ ਪੰਜਾਬ ਦੇ ਵਿੱਚ ਕਈ ਸਾਲਾਂ ਤੋਂ ਇੱਕ ਨਸ਼ਾ ਚੱਲਦਾ ਪਿਆ, ਜਿਹੜੇ ਨਸ਼ੇ ਨੂੰ ਬੰਦ ਕਰਾਉਣ ਲਈ ਸਰਕਾਰਾਂ ਵੀ ਖਤਮ, ਪੁਲਿਸ ਵਾਲੇ ਵੀ ਖਤਮ, ਪਰ ਨਸ਼ਾ ਨਹੀਂ ਬੰਦ ਹੋਇਆ। ਪੰਜਾਬ ਦੇ ਵਿੱਚ ਹਰ ਇੱਕ ਨੌਜਵਾਨ ਦਾ ਸਾਹ ਜ਼ਰੂਰ ਬੰਦ ਹੁੰਦਾ ਪਿਆ, ਪਰ ਨਸ਼ਾ ਬਿਲਕੁਲ ਨਹੀਂ ਬੰਦ ਹੁੰਦਾ। ਜਿੰਨੀ ਸਖਤਾਈ ਤੁਸੀਂ ਇਹ ਨਵੇਂ ਸਾਲ ਤੇ ਕਰਦੇ ਪਏ ਆ, ਇਹੀ ਸਖਤਾਈ ਤੁਸੀਂ ਜਿਹੜੀਆਂ ਪੰਜਾਬ ਦੇ ਵਿੱਚ ਮਾਵਾਂ ਜਿਨ੍ਹਾਂ ਦੀਆਂ ਕੁੱਖਾਂ ਖਾਲੀ ਹੋ ਗਈਆਂ, ਨੌਜਵਾਨ ਪੁੱਤ ਨਸ਼ਿਆਂ ਨਾਲ ਮਰ ਗਏ, ਇੰਨੇ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਕਿੰਨੇ ਪੁੱਤ ਗੈਂਗਸਟਰਾਂ ਵੱਲੋਂ ਮਾਰੇ ਗਏ ਆ, ਉਸ ਚੀਜ਼ ਤੇ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਉਸ ਚੀਜ਼ ਤੇ ਵੀ ਧਿਆਨ ਦਿੱਤਾ ਜਾਵੇ। ਅਸੀਂ ਵੀ ਪੰਜਾਬ ਦੇ ਪੁੱਤ ਹਾਂ, ਸਾਨੂੰ ਵੀ ਟੈਨਸ਼ਨ ਹੁੰਦੀ ਹੈ ਕਿ ਸ਼ਾਮ ਨੂੰ ਸਾਡੇ ਨਾਲ ਕੋਈ ਵਾਕਾ ਨਾ ਹੋ ਜੇ, ਸਾਡੇ ਨਾਲ ਕੋਈ ਲੁੱਟ ਖੋਹ ਨਾ ਹੋ ਜੇ, ਪਰ ਉਸ ਚੀਜ਼ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਇੱਥੇ ਤਾਂ ਇਹ ਵੀ ਚੀਜ਼ ਹੈ, ਜੇ ਪੰਜਾਬ ਪੁਲਿਸ ਉਹ ਚੋਰ ਨੂੰ ਫੜ ਵੀ ਲੈਂਦੀ ਹੈ ਨਾ, ਤਾਂ ਉਹਦੀ ਸੇਫਟੀ ਪੰਜਾਬ ਪੁਲਿਸ ਕਰਦੀ ਹੈ। ਜੇ ਇੱਥੇ ਚੋਰ ਕੋਈ ਪੈਸੇ ਵੀ ਮੰਨ ਜੇ ਨਾ ਕਿ ਤੁਹਾਡੇ ਘਰੇ ਚੋਰੀ ਅਸੀਂ ਕੀਤੀ ਹੈ, ਉਹ ਚੋਰ ਤੋਂ ਪੁੱਛ ਪੜਤਾਲ ਘੱਟ ਹੋਊਗੀ। ਜਿਹੜੇ ਬੰਦੇ ਦੇ ਘਰੇ ਚੋਰੀ ਹੁੰਦੀ ਹੈ ਉਹਦੇ ਤੋਂ ਪੁੱਛ ਪੜਤਾਲ ਜ਼ਿਆਦਾ ਕੀਤੀ ਜਾਂਦੀ ਹੈ। ਉਮੀਦ ਹੈ ਤੁਸੀਂ ਨਵਾਂ ਸਾਲ ਚੜਨ ਲੱਗਾ, ਨਵੇਂ ਸਾਲ ਦੇ ਵਿੱਚ ਐਵੇਂ ਦੇ ਕੰਮ ਕਰੋ ਕਿ ਲੋਕੀ ਤੁਹਾਨੂੰ ਵੀ ਆ ਜਿਹੜੀਆਂ ਲਾਹਨਤਾਂ ਪਾਉਂਦੇ ਆ, ਲਾਹਨਤਾਂ ਦੀ ਥਾਂ ਤੇ ਤੁਹਾਡੇ ਲਈ ਪਿਆਰ, ਮੂੰਹੋਂ ਪਿਆਰ ਵਾਲੇ ਵਰਡ ਨਿਕਲਣ। ਪੰਜਾਬ ਪੁਲਿਸ ਸਾਰੀ ਨਹੀਂ ਮਾੜੀ, ਮੈਂ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਪੰਜਾਬ ਪੁਲਿਸ ਸਾਰੀ ਨਹੀਂ ਮਾੜੀ, ਪਰ ਕੁਝ ਸ਼ਰਾਰਤੀ ਅਨਸਰ ਐਵੇਂ ਦੇ ਪੰਜਾਬ ਪੁਲਿਸ ਦੇ ਵਿੱਚ ਹੁੰਦੇ ਆ ਜਿਹੜੇ ਇੱਕ ਦੂਜੇ ਤੋਂ ਰਿਸ਼ਵਤਾਂ ਲੈ ਕੇ ਉਹਨਾਂ ਤੋਂ ਚਿੱਟਾ ਵਕਾਉਂਦੇ ਆ, ਇੱਕ ਦੂਜੇ ਨੂੰ ਧਮਕੀਆਂ ਦਵਾਉਂਦੇ ਆ ਜਾਂ ਉਹਨਾਂ ਦੀ ਸੇਫਟੀ ਦੇ ਨਾਲ ਅੱਗੇ ਵਧਦੇ ਆ, ਕਿਉਂਕਿ ਪੈਸਾ ਨਾਲ ਨਹੀਂ ਜਾਣਾ। ਸਾਲ ਬਦਲਦੇ ਰਹਿਣਗੇ, ਹੁਣ ਦੋ ਹਜ਼ਾਰ ਪੱਚੀ ਆ ਜਾਊਗਾ, ਫਿਰ ਛੱਬੀ ਆ ਜਾਊਗਾ, ਤੀਹ ਆ ਜਾਊਗਾ, ਪਰ ਜਿਹੜੀ ਇੱਕ ਵਾਰੀ ਜਾਨ ਚਲੀ ਜਾਵੇ ਨਾ, ਇੱਜ਼ਤ ਚਲੀ ਜਾਵੇ, ਉਹ ਸਾਰੀ ਉਮਰ ਨਹੀਂ ਆਉਂਦੀ। ਜਿਹੜੀ ਤੋਹਮਤ ਆਪਣੇ ਮੱਥੇ ਤੇ ਲੱਗ ਗਈ ਨਾ, ਉਹ ਸਾਰੀ ਉਸੇ ਤਰ੍ਹਾਂ ਤੁਹਾਡੇ ਮੱਥੇ ਤੇ ਹੀ ਲੱਗੀ ਰਹਿ ਜਾਣੀ ਆ। ਤੇ ਤੁਸੀਂ ਆਹ ਚੀਜ਼ਾਂ ਤੇ ਜ਼ਰੂਰ ਗਰੇਜ ਕਰਿਓ। ਆਪਾਂ ਨਵੇਂ ਸਾਲ ਤੇ ਬਹੁਤ ਵਧੀਆ ਉਪਰਾਲਾ ਪੰਜਾਬ ਪੁਲਿਸ ਕਰਦੀ ਪਈ ਹੈ ਕਿ ਹਰ ਇੱਕ ਹੋਟਲਾਂ ਤੱਕ, ਹਰ ਇੱਕ ਥਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਸਖਤ ਪੁਲਿਸ ਤੈਨਾਤ ਕੀਤੀ ਗਈ ਹੈ। ਪਰ ਤੈਨਾਤ ਇਹਨਾਂ ਨਸ਼ੇ ਵਾਲਿਆਂ ਤੇ, ਇਹਨਾਂ ਚੋਰ ਡਕੈਤੀਆਂ ਵਾਲਿਆਂ ਤੇ, ਉਹਨਾਂ ਤੇ ਵੀ ਜ਼ਰੂਰ ਕੀਤੀ ਜਾਵੇ, ਕਿਉਂਕਿ ਉਹ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ। ਤੇ ਬਾਕੀ ਫੇਰ ਤੋਂ ਮੈਂ ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਦੀਆਂ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਉਮੀਦ ਆ ਤੁਸੀਂ ਜੇ ਪਿਛਲੇ ਸਾਲ ਦੇ ਵਿੱਚ ਕੋਈ ਗਲਤ ਕੰਮ ਕੀਤੇ ਆ ਤਾਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਚੰਗਾ ਕਰਕੇ ਦਿਖਾਓ, ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਤੁਹਾਡੀ ਇੱਜ਼ਤ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।